ਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਹਰ ਕੋਈ ਕਹਿੰਦਾ ਹੈ ਕੈਨੇਡਾ ਦਾ ਚੰਗਾ ਹੋ ਜਵੇ, ਪਰ ਇੱਥੋਂ ਇੱਥੇ ਵੀ ਜਿਹੜੀ ਰਾਜਨੀਤੀ ਆ ਉਹ ਖਿੱਚੋਤਾਣ ਵਾਲੀ ਬਣੀ ਹੋਈ ਹੈਗੀ ਆ। ਪਹਿਲਾਂ ਫੈਡਰਲ ਇਲੈਕਸ਼ਨ ਹੋਈਆਂ, ਚਾਹੇ ਪਾਰਟੀਆਂ ਦਾ ਢਾਂਚਾ ਅਲੱਗ-ਅਲੱਗ ਹੁੰਦਾ ਹੈ, ਪਰ ਨਾਮ ਲੋਕਾਂ ਨੂੰ ਫਿਰ ਸਿਮਿਲਰ ਲੱਗਦਾ ਹੈ। ਤੇ ਇਦਾਂ ਹੀ ਕੰਜ਼ਰਵੇਟਿਵ ਪਾਰਟੀ ਦੀ ਗੱਲਬਾਤ ਕਰ ਲਈਏ, ਫੈਡਰਲ ਇਲੈਕਸ਼ਨ ਦੇ ਵਿੱਚ ਫੋਰਡ ਹੋਣੀ ਬੈਕਫੁੱਟ ਤੇ ਰਹੇ, ਪੀਅਰ ਪੋਲੀਵਰ ਉਹਨਾਂ ਦੀ ਸਪੋਰਟ ਨੂੰ ਲੈ ਕੇ, ਤੇ ਕਾਰਨੀ ਉਹਨਾਂ ਦੀ ਸੁਰ ਦੇ ਸੁਰ ਵਿੱਚ ਮਿਲਾਉਂਦੇ ਰਹੇ, ਤੇ ਫਿਰ ਯੂ ਐਸ ਦੇ ਵਿਰੁੱਧ ਵੀ ਕਾਫੀ ਕੁਝ ਬੋਲਿਆ ਇਲੈਕਸ਼ਨ ਦੇ ਲਈ, ਤੇ ਫਿਰ ਬਿਜ਼ਨੈਸਿਸ ਨੂੰ ਲੈ ਕੇ, ਉਹਨਾਂ ਚੀਜ਼ਾਂ ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਆਮ ਲੋਕਾਂ ਨੂੰ ਲੱਗਦਾ ਵੀ ਕਈ ਵਾਰ ਬੇਤੁਕੇ ਬਿਆਨ ਵੀ ਆ ਜਾਂਦੇ ਨੇ। ਤੇ ਜਿੱਥੇ ਲੋਕ ਇੰਡਸਟਰੀ ਚੇਂਜ ਹੋ ਰਹੀ ਸੀ ਵੀ ਸ਼ਾਇਦ ਇਲੈਕਟ੍ਰਿਕ ਕਾਰਾਂ ਦੇ ਲਈ ਵੀ ਯੂ ਐਸ ਤੋਂ, ਖਾਸ ਕਰਕੇ ਉਹਨਾਂ ਦੀ ਵੱਡੀ ਕੰਪਨੀ ਹੈ ਟੈਸਲਾ, ਹੋਰ ਵੀ ਇੱਕ ਦੋ ਕੰਪਨੀਆਂ ਹੈਗੀਆਂ ਯੂ ਐਸ ਦੀਆਂ, ਤੇ ਵੀ ਉਹ ਮਹਿੰਗੀ ਇੱਥੇ ਮਿਲਦੀ ਹੈ। ਚਾਈਨਾ ਵਾਲਿਆਂ ਨੇ ਦਾਅਵੇ ਕਰਤੇ ਸੀਗੇ ਵੀ ਸਾਡੇ ਕੋਲੋਂ ਤੁਸੀਂ ਅਠਾਰਾਂ ਹਜ਼ਾਰ ਡਾਲਰ ਤੱਕ ਵੀ ਮੇਰੇ ਖਿਆਲ ਗੱਡੀ ਲੈ ਲਓ ਕੋਈ, ਤੇ ਫਿਰ ਉਧਰ ਅਮਰੀਕਾ ਵਾਲਿਆਂ ਨੇ ਚੂੜੀ ਟਾਈਟ ਕਰਤੀ ਸੀਗੀ, ਉਹਨਾਂ ਨੇ ਲਾਤਾ, ਨਾਲੇ ਇਹਨਾਂ ਨੇ ਚਾਈਨਾ ਦੇ ਟੈਰਿਫ ਲਾਤਾ, ਤੇ ਪ੍ਰਧਾਨ ਮੰਤਰੀ ਹੁਣੀ ਜਾ ਵੀ ਰਹੇ ਨੇ। ਪਰ ਹੁਣ ਇਹਦੇ ਵਿੱਚੇ ਚੱਲਦੇ ਚਲਾਉਂਦੇ ਉਹਨਾਂ ਦੇ ਜਾਣ ਤੋਂ ਪਹਿਲਾਂ ਡਗ ਫੋਰਡ ਉਹਨਾਂ ਨੇ ਇੱਕ ਬਿਆਨ ਹੋਰ ਦਾਗਤਾ ਜੀ, ਉਹ ਹੈਗਾ ਇਲੈਕਟ੍ਰਿਕ ਕਾਰਾਂ ਨੂੰ ਲੈ ਕੇ। ਸੋ ਕਹਿੰਦੇ ਇਲੈਕਟ੍ਰੋਨਿਕ ਵਹੀਕਲ ਤੇ ਸਮਝੌਤਾ, ਜਿਹੜੇ ਇਹ ਕਾਰ ਵਹੀਕਲਸ ਨੇ, ਵੀ ਸਮਝੌਤਾ ਮਨਜ਼ੂਰ ਨਹੀਂ ਹੈਗਾ ਵੀ ਜੇ ਕੈਨੇਡਾ ਚਾਈਨਾ ਦੇ ਨਾਲ ਇਦਾਂ ਦਾ ਕੋਈ ਸਮਝੌਤਾ ਕਰੂਗਾ।
ਦੇਖੋ ਭੁਪਿੰਦਰ ਜੀ, ਅਗਲੇ ਹਫਤੇ ਕਾਰਨੀ ਸਾਹਿਬ ਜਾ ਰਹੇ ਨੇ ਚੀਨ। ਸੋ ਚੀਨ ਦੇ ਵਿੱਚ ਜਾ ਕੇ ਉਹ ਕੋਸ਼ਿਸ਼ ਕਰਨਗੇ ਕਿ ਕੈਨੇਡਾ ਤੇ ਚੀਨ ਦੇ ਵਪਾਰ ਨੂੰ ਵਧਾਇਆ ਜਾਵੇ, ਜਿਹੜੇ ਡਿਪਲੋਮੈਟਿਕ ਸੰਬੰਧ ਨੇ ਜੋ ਪਿਛਲੇ ਸਮੇਂ ਜਦੋਂ ਜਸਟਿਨ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਸਨ, ਸੋ ਉਸ ਸਮੇਂ ਸੰਬੰਧਾਂ ਦੇ ਵਿੱਚ ਕਾਫੀ ਗਿਰਾਵਟ ਆਈ ਸੀ, ਕਿਉਂਕਿ ਅਮਰੀਕਾ ਚੀਨ ਨੂੰ ਥੱਲੇ ਲਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ ਵੀ ਚੀਨ ਦੀ ਇਕਨੋਮੀ ਇਹ ਵੱਡੀ ਤਾਕਤ ਬਣ ਰਹੀ ਹੈ, ਇਹ ਵੱਡੀ ਟੱਕਰ ਅਮਰੀਕਾ ਨੂੰ ਦੇ ਰਿਹਾ। ਸੋ ਉਹਨਾਂ ਦੀ ਆਪਣੀ ਪੱਧਰ ਤੇ ਕੋਸ਼ਿਸ਼ਾਂ ਨੇ ਕਿ ਚੀਨ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਰੋਕਿਆ ਜਾਵੇ, ਉਹਨਾਂ ਦੇ ਇਹ ਜਿਸ ਤਰੀਕੇ ਨਾਲ ਪ੍ਰਭਾਵ ਦੁਨੀਆ 'ਚ ਵੱਧ ਰਿਹਾ, ਸੋ ਉਸ ਪ੍ਰਭਾਵ ਨੂੰ ਕਿਸੇ ਨਾ ਕਿਸੇ ਢੰਗ ਨਾਲ ਰੋਕਿਆ ਜਾਵੇ। ਪਰ ਉਸ ਸਮੇਂ ਚਲੋ ਟਰੂਡੋ ਸਾਹਿਬ ਨੇ ਬਾਈਡਨ ਸਾਹਿਬ ਦੇ ਨਾਲ ਰਲ ਕੇ ਜੋ ਫੈਸਲੇ ਲਏ ਸੀਗੇ, ਤੇ ਉਹਦੇ ਵਿੱਚ ਇੱਕ ਫੈਸਲਾ ਸੀਗਾ ਕਿ ਜੋ ਵੀਹ ਸੌ ਚੌਵੀ ਦੇ ਵਿੱਚ ਇਹਨਾਂ ਨੇ ਸੌ ਪਰਸੈਂਟ ਟੈਰਿਫ ਇਹ ਚੀਨ ਤੋਂ ਬਣਿਆ ਹੋਇਆ ਇਲੈਕਟ੍ਰੋਨਿਕ ਜਿਹੜੇ ਵਹੀਕਲਸ ਨੇ ਉਹਨਾਂ ਦੇ ਉੱਪਰ ਲਾਇਆ ਸੀਗਾ। ਪਰ ਹੁਣ ਜਦੋਂ ਕਾਰਨੀ ਸਾਹਿਬ ਪ੍ਰਾਈਮ ਮਿਨਿਸਟਰ ਬਣੇ ਨੇ, ਕਾਰਨੀ ਸਾਹਿਬ ਨੇ ਦੇਖਿਆ ਕਿ ਅਮਰੀਕਾ ਕਿਸ ਢੰਗ ਦੇ ਨਾਲ ਕੈਨੇਡਾ ਨੂੰ ਟਰੀਟ ਕਰ ਰਿਹਾ। ਈਵਨ ਕੈਨੇਡਾ ਨਹੀਂ, ਜਿਹੜੇ ਬਾਕੀ ਵੀ ਜਿਹੜੇ ਅਲਾਈਸ ਕੰਟਰੀਜ਼ ਨੇ ਉਹਨਾਂ ਦੇ ਨਾਲ ਵੀ ਅਮਰੀਕਾ ਕੋਈ ਬਹੁਤੇ ਵਧੀਆ ਢੰਗ ਦੇ ਨਾਲ ਉਹਨਾਂ ਨੂੰ ਟਰੀਟ ਨਹੀਂ ਕਰ ਰਿਹਾ। ਗ੍ਰੀਨਲੈਂਡ ਵਾਲੇ ਮਸਲੇ ਤੇ ਅਸੀਂ ਗੱਲ ਕਰ ਚੁੱਕੇ ਹਾਂ। ਤੇ ਨੈਟੋ ਮੈਂਬਰ ਜਿਹੜੇ ਬਾਕੀ ਨੇ ਉਹ ਪਰੇਸ਼ਾਨ ਨੇ, ਯੂਰਪੀਅਨ ਯੂਨੀਅਨ ਦੇ ਮੈਂਬਰ ਉਹ ਪਰੇਸ਼ਾਨ ਨੇ।
ਹੁਣ ਕਾਰਨੀ ਸਾਹਿਬ ਨੇ ਇਹ ਫੈਸਲਾ ਲਿਆ ਹੋਇਆ ਵੀ ਜਿੰਨੇ ਕੁ ਮੁਲਕਾਂ ਤੱਕ ਵੀ ਪਹੁੰਚ ਕਰ ਸਕਦੇ ਨੇ, ਇੱਕ ਇੱਕ ਕਰਕੇ ਉਹਨਾਂ ਦੇ ਨਾਲ ਸੰਬੰਧਾਂ ਨੂੰ ਸੁਧਾਰਿਆ ਜਾਵੇ। ਤੇ ਇਹਦੇ ਵਿੱਚ ਹੁਣ ਜੋ ਚੀਨ ਦਾ ਦੌਰਾ ਆ, ਇਹਦੇ ਵਿੱਚ ਵੀ ਬਹੁਤ ਸਾਰੇ ਫੈਸਲੇ ਲਏ ਜਾ ਸਕਦੇ ਨੇ। ਤਾਂ ਇਸੇ ਸਬੰਧ ਦੇ ਵਿੱਚ ਜਦੋਂ ਇਹ Ontario ਦੇ ਮੁੱਖ ਮੰਤਰੀ ਡਗਫੋਰਡ ਸਾਹਿਬ ਨੂੰ ਸਵਾਲ ਕੀਤਾ, ਕਹਿੰਦੇ ਕਿ ਵੀਹ ਸੌ ਚੌਵੀ ਦੇ ਵਿੱਚ ਇਹ ਫੈਸਲਾ ਸਰਕਾਰ ਨੇ ਲਿਆ ਸੀ ਸੌ ਪਰਸੈਂਟ ਟੈਰਿਫ ਲਾਉਣ ਦਾ, ਹੁਣ ਚੀਨ 'ਚ ਜਾ ਰਹੇ ਨੇ, ਚੀਨ 'ਚ ਹੋ ਸਕਦਾ ਵੀ ਸਮਝੌਤਾ ਹੋ ਜਾਏ ਵੀ ਅਸੀਂ ਟੈਰਿਫ ਨਹੀਂ ਲਾਵਾਂਗੇ ਜਾਂ ਘੱਟ ਕਰ ਦਾਂਗੇ, ਜਾਂ ਇਹਦੇ ਉੱਪਰ ਇਹ ਨੈਗੋਸ਼ੀਏਸ਼ਨਸ ਹੋ ਸਕਦੀਆਂ, ਕਿਉਂਕਿ ਜਦੋਂ ਫਿਰ ਇਹਨਾਂ ਨੇ ਟੈਰਿਫ ਲਾਇਆ, ਇਹ ਬਦਲੇ ਵਿੱਚ ਚੀਨ ਨੇ ਵੀ ਇਹ ਕੁਛ ਚੀਜ਼ਾਂ ਦੇ ਉੱਪਰ ਟੈਰਿਫ ਲਾਏ ਸੀ, ਕੁਛ ਚੀਜ਼ਾਂ ਦੇ ਉੱਪਰ ਜਿਹੜੇ ਵੱਖ-ਵੱਖ ਇਹ ਡਿਊਟੀ ਸੁਧੀਆਂ ਲਾ ਦਿੱਤੀਆਂ ਸੀ, ਜਿਹਦੇ ਉੱਪਰ ਜਦੋਂ ਕੈਨੋਲਾ ਦੇ ਜਿਹੜੇ ਬੀਜ ਨੇ, ਕੈਨੇਡਾ ਦਾ ਬਣਿਆ ਹੋਇਆ ਜਿਹੜਾ ਤੇਲ ਹੈ, ਉਹਦੇ ਉੱਪਰ ਵੀ ਛਿਹੱਤਰ ਪਰਸੈਂਟ ਤੱਕ ਟੈਰਿਫ ਲੱਗਾ ਸੀਗਾ। ਇਹਦੇ ਨਾਲ ਹੋਰ ਵੀ ਕੁਛ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਐਗਰੀਕਲਚਰ ਦੇ ਨਾਲ ਸੰਬੰਧਿਤ ਸੀਗੀਆਂ, ਇਹ ਜਿਵੇਂ ਮਟਰਾਂ ਦੇ ਉੱਪਰ ਸੌ ਪਰਸੈਂਟ ਟੈਰਿਫ ਲਾਤਾ ਸੀਗਾ। ਸੋ ਬਹੁਤ ਸਾਰੇ ਐਗਰੀਕਲਚਰ ਪੱਧਰ ਤੇ ਕੈਨੇਡਾ ਨੂੰ ਨੁਕਸਾਨ ਹੋ ਰਿਹਾ ਸੀਗਾ। ਤੇ ਉਹ ਕਹਿੰਦੇ ਕਿ ਅਗਰ ਕੋਈ ਇਸ ਤਰੀਕੇ ਦੀ ਨੈਗੋਸ਼ੀਏਸ਼ਨਸ ਹੁੰਦੀ ਹੈ ਇਲੈਕਟ੍ਰੋਨਿਕ ਵਹੀਕਲ ਦੇ ਉੱਪਰ ਲੱਗੇ ਹੋਏ ਟੈਰਿਫ ਤੇ, ਉਹ ਕਹਿੰਦੇ Ontario ਨੂੰ ਮਨਜ਼ੂਰ ਨਹੀਂ ਹੋਊਗੀ, ਕਿਉਂਕਿ ਕਹਿੰਦੇ ਇਹਦੇ ਨਾਲ ਸਾਡਾ ਜਿਹੜਾ Ontario ਦਾ ਆਟੋ ਪਾਰਟ ਸੈਕਟਰ ਹੈ, ਇਸ ਨੂੰ ਕਹਿੰਦੇ ਵੱਡਾ ਨੁਕਸਾਨ ਹੋਣਾ, ਆਟੋ ਇੰਡਸਟਰੀ ਨੂੰ ਕਹਿੰਦੇ ਕਾਫੀ ਵੱਡਾ ਨੁਕਸਾਨ ਹੋਣਾ। ਸੋ ਇਸ ਚੀਜ਼ ਦਾ ਹੁਣ ਡਗ ਫੋਰਡ ਸਾਹਿਬ ਵਿਰੋਧ ਕਰਨ ਲੱਗੇ ਨੇ, ਕਹਿੰਦੇ ਚੀਨ ਜਾਣਾ ਤਾਂ ਚੰਗੀ ਗੱਲ ਹੈ, ਪਰ ਉੱਥੇ ਜਾ ਕੇ ਕਹਿੰਦੇ ਇਹ ਜਿਹੜਾ ਇਲੈਕਟ੍ਰੋਨਿਕ ਵਹੀਕਲਸ ਦੇ ਉੱਪਰ ਟੈਰਿਫ ਲੱਗਾ ਹੋਇਆ, ਇਹਦੇ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਅਗਰ ਚੀਨ Ontario ਦੇ ਵਿੱਚ ਆ ਕੇ ਜਾਂ ਕੈਨੇਡਾ ਦੇ ਵਿੱਚ ਆ ਕੇ ਆਪਣੀਆਂ ਗੱਡੀਆਂ ਬਣਾਉਣਾ ਚਾਹੁੰਦਾ ਆ, ਗੱਡੀਆਂ ਦੇ ਪਾਰਟ ਬਣਾਉਣਾ ਚਾਹੁੰਦਾ, ਕਹਿੰਦੇ ਉਹਦਾ ਤਾਂ ਕਹਿੰਦੇ ਸਵਾਗਤ ਕਰ ਸਕਦੇ ਆ, ਪਰ ਟੈਰਿਫ ਹਟਾਉਣ ਵਾਲੀ ਕੋਈ ਕੀਤੀ ਕਹਿੰਦੇ ਫਿਰ ਉਹਦੇ ਅਸੀਂ ਖਿਲਾਫ ਆ, ਉਹਦਾ ਅਸੀਂ ਸਮਰਥਨ ਨਹੀਂ ਕਰਾਂਗੇ।
ਪ੍ਰਧਾਨ ਸਾਹਿਬ, ਲਓ ਜੀ, ਵਧਦੇ ਆਪਾਂ ਨਾਲ ਦੀ ਨਾਲ ਅਗਲੀ ਖਬਰ ਦੇ ਵੱਲ। ਸੋ ਅਗਲੀ ਖਬਰ ਜਿੱਥੇ ਚਾਈਨਾ ਦੀ ਹੈ, ਤੇ ਹੁਣ ਕਤਰ ਜਾਣਗੇ ਜੀ ਕਹਿੰਦੇ ਪ੍ਰਧਾਨ ਮੰਤਰੀ।
ਹਾਂ ਬਿਲਕੁਲ, ਦੇਖੋ ਇਹ ਜਿਵੇਂ ਅਸੀਂ ਪਹਿਲੀ ਖਬਰ 'ਚ ਗੱਲ ਕੀਤੀ ਹੈ ਕਿ ਉਹ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ ਕਿ ਵੱਧ ਤੋਂ ਵੱਧ ਮੁਲਕਾਂ ਤੱਕ ਪਹੁੰਚ ਬਣਾਈ ਜਾਵੇ। ਇਹ ਜਿਨ੍ਹਾਂ ਮੁਲਕਾਂ ਦੇ ਨਾਲ ਪਿਛਲੇ ਸਮੇਂ ਦੌਰਾਨ ਕੈਨੇਡਾ ਨੇ ਕੋਈ ਬਹੁਤੀ ਗੱਲਬਾਤ ਨਹੀਂ ਕੀਤੀ ਜਾਂ ਬਹੁਤਾ ਧਿਆਨ ਨਹੀਂ ਦਿੱਤਾ, ਕਿਉਂਕਿ ਅਸੀਂ ਨਿਰਭਰ ਹੀ ਅਮਰੀਕਾ ਦੇ ਉੱਪਰ ਹੋ ਗਏ ਸੀ। ਸਾਰਾ ਕੁਛ ਅਸੀਂ ਮੰਨ ਲਿਆ ਸੀਗਾ ਕਿ ਜੋ ਅਮਰੀਕਾ ਕਰ ਰਿਹਾ ਬਿਲਕੁਲ ਠੀਕ ਹੈ, ਅਸੀਂ ਉਹਦਾ ਸਾਥ ਦੇਣਾ ਆ, ਤਾਂ ਅਸੀਂ ਬਹੁਤਾ ਕੁਛ ਹੋਰਨਾਂ ਪਾਸੇ ਧਿਆਨ ਨਾ ਦੇਣ ਕਰਕੇ ਅੱਜ ਇਹ ਹਾਲਾਤ ਬਣੇ ਨੇ ਕਿ ਅਮਰੀਕਾ ਇਹ ਜਿਸ ਤਰੀਕੇ ਦੀਆਂ ਵੀ ਕਾਰਵਾਈਆਂ ਕਰ ਰਿਹਾ ਆ, ਅਸੀਂ ਕੋਈ ਬਹੁਤਾ ਨੈਗੋਸ਼ੀਏਸ਼ਨ ਕਰਨ ਵਾਲੇ ਜਿਹੜੇ ਹਾਲਾਤਾਂ ਦੇ ਵਿੱਚ ਨਹੀਂ ਆ। ਤੇ ਜਿਵੇਂ ਅਸੀਂ ਪਹਿਲਾਂ ਵੀ ਗੱਲਾਂ ਕਰ ਰਹੇ ਸੀਗੇ ਕਿ ਸਾਨੂੰ ਆਪਣੇ ਇਨਫਰਾਸਟ੍ਰਕਚਰ ਦੇ ਉੱਪਰ ਕੈਨੇਡਾ ਵਾਈਜ਼ ਜਿਹੜਾ ਸਾਡਾ ਟ੍ਰੇਡ ਹੈ ਉਹਦੇ ਉੱਪਰ ਇਹ ਬਹੁਤ ਸਾਰੀਆਂ ਗੱਲਾਂ ਦੇ ਉੱਪਰ ਜੋ ਹੁਣ ਇਹ ਫੈਸਲੇ ਆ ਉਹ ਜਲਦ ਜਾਂ ਛੇਤੀ ਲੈਣ ਦੀ ਲੋੜ ਹੈ, ਕਿਉਂਕਿ ਇਹ ਜਿੰਨੀ ਡਿਲੇ ਹੁੰਦੀ ਜਾਏਗੀ ਆਉਣ ਵਾਲੇ ਸਾਲਾਂ ਦੇ ਵਿੱਚ ਕੈਨੇਡਾ ਵਾਸਤੇ ਉਨੀਆਂ ਹੀ ਮੁਸ਼ਕਲਾਂ ਵੀ ਵੱਧਦੀਆਂ ਜਾਣਗੀਆਂ।
ਜੀ ਜੀ
ਸੋ ਹੁਣ ਇਹ ਕਤਰ ਦੀ ਗੱਲ ਕਰੀਏ ਕਿ ਮਾਰਕ ਕਾਰਨੀ ਸਾਹਿਬ ਚੀਨ ਦੇ ਦੌਰੇ ਤੋਂ ਬਾਅਦ ਅਠਾਰਾਂ ਜਨਵਰੀ ਨੂੰ ਕਤਰ ਜਾ ਰਹੇ ਨੇ। ਸੋ ਇਸ ਇਹ ਦੌਰੇ ਦੇ ਉੱਪਰ ਉਹ ਜਿਹੜੇ ਕੈਨੇਡਾ ਤੇ ਕਤਰ ਦੇ ਰਿਲੇਸ਼ਨਸ ਨੇ, ਸੋ ਉਹਨਾਂ ਨੂੰ ਵਧਾਉਣ ਦੇ ਉੱਪਰ ਜ਼ੋਰ ਦੇਣਗੇ। ਇਹ ਕਤਰ ਕਿਉਂਕਿ ਅਮੀਰ ਮੁਲਕ ਹੈ ਤੇ ਉੱਥੇ ਤੇਲ ਤੋਂ ਕਮਾਈ ਬਹੁਤ ਹੁੰਦੀ ਹੈ ਤੇ ਉਹ ਬਿਲੀਅਨਸ ਡਾਲਰ ਦੀ ਇਨਵੈਸਟਮੈਂਟ ਕਿਸੇ ਢੰਗ ਨਾਲ ਕੈਨੇਡਾ ਦੇ ਵਿੱਚ ਹੋ ਸਕੇ ਕਤਰ ਵੱਲੋਂ, ਤਾਂ ਇਹਦੇ ਬਾਬਤ ਵੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਤੇ ਇਹਦੇ ਵਿੱਚੋਂ ਫਿਰ ਉਹ ਪ੍ਰਾਈਮ ਮਿਨਿਸਟਰ ਆਫਿਸ ਵੱਲੋਂ ਇਸ ਤਰੀਕੇ ਨਾਲ ਕਨਫਰਮ ਕੀਤਾ ਗਿਆ ਆ ਕਿ ਕਤਰ ਦੇ ਜੋ ਸ਼ੇਖ ਨੇ ਇਹ ਤਮੀਮ ਬਿਨ ਹਮਦ ਅਲ ਥਾਨੀ, ਸੋ ਇਹਨਾਂ ਦੇ ਨਾਲ ਤੇ ਨਾਲ ਜਿਹੜੇ ਉਹਨਾਂ ਦੇ ਹੋਰ ਇਹ ਵੱਡੇ ਵੱਡੇ ਜਿਹੜੇ ਬਿਜ਼ਨਸ ਅਧਿਕਾਰੀ ਨੇ ਕਤਰ ਦੇ, ਇਨਵੈਸਟਰਸ ਨੇ ਕਤਰ ਦੇ, ਸੋ ਉਹਨਾਂ ਦੇ ਨਾਲ ਕਾਰਨੀ ਸਾਹਿਬ ਨੇ ਮੁਲਾਕਾਤਾਂ ਕਰਨੀਆਂ ਆ। ਸੋ ਕੋਸ਼ਿਸ਼ਾਂ ਕਰਨਗੇ ਵੀ ਹੁਣ ਕਤਰ ਤੋਂ ਇਨਵੈਸਟਮੈਂਟ ਕਿਸੇ ਨਾ ਕਿਸੇ ਢੰਗ ਦੇ ਨਾਲ ਕੈਨੇਡਾ ਦੇ ਵਿੱਚ ਲਿਆਂਦੀ ਜਾਵੇ।
ਜੀ ਜੀ ਸੋ ਅਗਲੀ ਖਬਰ ਗ੍ਰੇਟਰ ਟੋਰਾਂਟੋ ਦੀ ਰੀਅਲ ਏਸਟੇਟ ਇੰਡਸਟਰੀ ਦੀ ਗੱਲ ਕਰ ਲਈਏ ਜੀ। ਕਹਿੰਦੇ ਪਿਛਲਾ ਸਾਲ ਬਹੁਤ ਮਾੜਾ ਰਿਹਾ।
ਆ ਬਿਲਕੁਲ, ਦੇਖੋ ਇਹ ਅਸੀਂ ਜਦੋਂ ਵੀ ਰਿਪੋਰਟਾਂ ਆਉਂਦੀਆਂ ਨੇ ਗ੍ਰੇਟਰ ਟੋਰਾਂਟੋ ਖੇਤਰ ਦੀਆਂ, ਮਹੀਨਾਵਾਰ ਰਿਪੋਰਟਾਂ ਹੁੰਦੀਆਂ ਨੇ ਵੀ ਜਨਵਰੀ 'ਚ ਕਿਸ ਤਰੀਕੇ ਦੇ ਹਾਲਾਤ ਰਹੇ ਨੇ, ਫਰਵਰੀ 'ਚ ਕਿਸ ਤਰੀਕੇ ਦੇ ਹਾਲਾਤ ਰਹੇ ਨੇ, ਤੇ ਅਕਸਰ ਉਹ ਅਸੀਂ ਆਪਣੇ ਸਰੋਤਿਆਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਇਹ ਹੁਣ ਓਵਰਆਲ ਪੂਰੇ ਸਾਲ ਵੀਹ ਸੌ ਪੱਚੀ ਦਾ ਸਾਲ ਕਿਸ ਤਰੀਕੇ ਦਾ ਰੀਅਲ ਸਟੇਟ ਦਾ ਰਿਹਾ ਆ, ਖਾਸ ਤੌਰ ਤੇ ਗ੍ਰੇਟਰ ਟੋਰਾਂਟੋ ਦਾ ਹਾਲਾਤ ਕਿਸ ਤਰੀਕੇ ਦੇ ਰਹੇ ਨੇ, ਕਿਉਂਕਿ ਹੁਣ ਇਹ ਰਿਪੋਰਟਾਂ ਨਵੀਆਂ ਆਈਆਂ ਨੇ। ਇਹ ਇਹਦੇ ਵਿੱਚ ਇੱਕ ਤਾਂ ਗੱਲ ਇਹਨਾਂ ਨੇ ਕਹੀ ਹੈ, ਕਹਿੰਦੇ ਕਿ ਅਗਰ ਵੀਹ ਸੌ ਚੌਵੀ ਦੇ ਨਾਲ ਅਸੀਂ ਕੰਪੇਅਰ ਕਰਕੇ ਦੇਖੀਏ ਤਾਂ ਵੀਹ ਸੌ ਪੱਚੀ ਦੇ ਵਿੱਚ ਕਹਿੰਦੇ ਗਿਆਰਾਂ ਪੁਆਇੰਟ ਦੋ ਪਰਸੈਂਟ ਘਰ ਘੱਟ ਵਿਕੇ ਨੇ। ਸੋ ਵੀਹ ਸੌ ਪੱਚੀ 'ਚ ਜਿੰਨੇ ਘਰ ਵਿਕੇ ਨੇ, ਵੀਹ ਸੌ ਚੌਵੀ ਦੇ ਨਾਲ ਇਹ ਇਹਨਾਂ ਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ ਤਕਰੀਬਨ ਸਵਾ ਕੁ ਗਿਆਰਾਂ ਫੀਸਦ ਘਰ ਜਿਹੜੇ ਘੱਟ ਵਿਕੇ ਨੇ। ਤਾਂ ਇਹ ਰਿਪੋਰਟ ਜੋ Toronto Regional Real Estate Board ਵੱਲੋਂ ਜਾਰੀ ਕੀਤੀ ਗਈ ਹੈ, ਸੋ ਇਹਦੇ ਵਿੱਚ ਕਹਿੰਦੇ ਕਿ ਜੋ ਉਹਨਾਂ ਦਾ ਐਮ ਐਲ ਐਸ ਸਿਸਟਮ ਹੈ ਉਹਦੇ ਅਨੁਸਾਰ ਵੀਹ ਸੌ ਪੱਚੀ ਦੇ ਵਿੱਚ ਬਾਹਠ ਹਜ਼ਾਰ ਚਾਰ ਸੌ ਤੇਤੀ ਘਰ ਇਹ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਵੇਚੇ ਗਏ ਸਨ ਤੇ ਇਸ ਦੌਰਾਨ ਇੱਕ ਲੱਖ ਛਿਆਸੀ ਹਜ਼ਾਰ ਸੱਤ ਸੌ ਤਰਵੰਜਾ ਨਵੇਂ ਘਰ ਵਿਕਰੀ ਲਈ ਇਹ ਲਿਸਟਿੰਗ ਦੇ ਵਿੱਚ ਵੀ ਆਏ ਨੇ। ਜਿਹੜੀ ਲਿਸਟਿੰਗ ਹੈ ਸੋ ਉਹਦੇ ਵਿੱਚ ਇੰਨੇ ਕੁ ਘਰ ਇੱਕ ਲੱਖ ਛਿਆਸੀ ਹਜ਼ਾਰ ਸੱਤ ਸੌ ਤਰਵੰਜਾ ਆਏ ਸਨ। ਤੇ ਜੇ ਵੀਹ ਸੌ ਚੌਵੀ ਨਾਲ ਕੰਪੈਰੀਜ਼ਨ ਕਰੀਏ ਤਾਂ ਕਹਿੰਦੇ ਦਸ ਪਰਸੈਂਟ ਲਿਸਟਿੰਗ ਜਿਹੜੀ ਆ ਓਵਰਆਲ ਵਧੀ ਹੈ। ਤੇ ਜੇਕਰ ਅਸੀਂ ਐਵਰੇਜ ਪ੍ਰਾਈਸ ਦੀ ਗੱਲ ਕਰੀਏ ਤਾਂ ਇੱਕ ਮਿਲੀਅਨ ਸਤਾਹਠ ਹਜ਼ਾਰ ਨੌ ਸੌ ਅਠਾਹਠ ਡਾਲਰ ਰਹੀ ਹੈ ਤੇ ਵੀਹ ਸੌ ਚੌਵੀ ਦੇ ਵਿੱਚ ਗੱਲ ਕਰੀਏ ਤਾਂ ਇਹ ਗਿਆਰਾਂ ਵਨ ਪੁਆਇੰਟ ਵਨ ਮਿਲੀਅਨ ਵੀਹ ਹਜ਼ਾਰ ਦੋ ਸੌ ਇਕਤਾਲੀ one point one two zero million dollar ਦਰਜ ਕੀਤੀ ਹੈ। ਸੋ ਐਵਰੇਜ ਘਰਾਂ ਦੀ ਜਿਹੜੀ ਪ੍ਰਾਈਸ ਹੈ ਉਹਦੇ ਵਿੱਚ ਵੀ ਚਾਰ ਪੁਆਇੰਟ ਸੱਤ ਪਰਸੈਂਟ ਦੀ ਕਮੀ ਦੇਖਣ ਨੂੰ ਮਿਲੀ ਹੈ।
ਜੀ ਜੀ
ਸੋ ਓਵਰਆਲ ਇਹ ਦੇਖੀਏ ਵੀ ਘਰਾਂ ਦੀਆਂ ਕੀਮਤਾਂ ਵੀ ਘੱਟ ਹੋਈਆਂ ਨੇ, ਮੌਰਗੇਜ ਦੀ ਦਰਾਂ ਵੀ ਅੱਗੇ ਨਾਲੋਂ ਘੱਟ ਨੇ, ਪਰ ਇਹ ਘਰ ਖਰੀਦਣਾ ਵੀ ਥੋੜ੍ਹਾ ਪਹਿਲਾਂ ਨਾਲੋਂ ਸੁਖਾਲਾ ਹੋਇਆ ਜਿਸ ਤਰੀਕੇ ਦੇ ਹੁਣ ਹਾਲਾਤ ਬਣੇ ਨੇ। ਪਰ ਹਾਲੇ ਵਿਕਰੀ ਵਧਣ ਵਾਲੇ ਪਾਸੇ ਨੂੰ ਜਿਹੜੇ ਹਾਲਾਤ ਨਹੀਂ ਜਾ ਰਹੇ ਨੇ, ਇਹ ਬਹੁਤੇ ਕਾਰਨ ਇਹਦੇ ਆਰਥਿਕ ਤੌਰ ਤੇ ਜੁੜੇ ਹੋਏ ਨੇ, ਕਿਉਂਕਿ ਹੁਣ ਇਸ ਸਮੇਂ ਅਸੀਂ ਅਮਰੀਕਾ ਦੇ ਉੱਪਰ ਵੱਡੇ ਪੱਧਰ ਨਿਰਭਰ ਹਾਂ, ਡੀਲ ਕੋਈ ਹੋ ਨਹੀਂ ਰਹੀ, ਕੰਮ ਚੱਲ ਨਹੀਂ ਰਿਹਾ, ਟਰੱਕਿੰਗ ਬੜੀ ਸੁਸਤ ਹੈ, ਇਹ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਵੀ ਭਵਿੱਖ ਕਿਸ ਤਰੀਕੇ ਦਾ ਹੋਊਗਾ। ਤੇ ਇਮੀਗ੍ਰੇਸ਼ਨ ਦੇ ਜਿਹੜੇ ਕੋਟੇ ਸੀਗੇ ਉਹ ਲਗਾਤਾਰ ਘਟਾਏ ਜਾ ਰਹੇ ਨੇ, ਇਮੀਗ੍ਰੇਸ਼ਨ ਘਟਦੀ ਜਾ ਰਹੀ ਹੈ, ਨਵੇਂ ਲੋਕ ਉਨੇ ਆ ਨਹੀਂ ਰਹੇ, ਇੰਟਰਨੈਸ਼ਨਲ ਸਟੂਡੈਂਟਸ ਉਨੇ ਆ ਨਹੀਂ ਰਹੇ, ਕਿਉਂਕਿ ਪਹਿਲਾਂ ਲੋਕਾਂ ਨੇ ਇਨਵੈਸਟਮੈਂਟਾਂ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਵੀ ਕਰ ਦਿੱਤੀਆਂ ਕਿ ਘਰ ਲੈ ਕੇ ਕਿਰਾਏ ਦੇ ਉੱਪਰ ਚਾੜ੍ਹ ਦਾਂਗੇ, ਬੇਸਮੈਂਟ 'ਚੋਂ ਇੰਨੇ ਬਣ ਜਾਣਗੇ, ਉੱਪਰੋਂ ਇੰਨੇ ਬਣ ਜਾਣਗੇ। ਹੁਣ ਇਹ ਨਾ ਤਾਂ ਬੇਸਮੈਂਟਾਂ ਚੜ੍ਹ ਰਹੀਆਂ ਨੇ ਕਿਰਾਏ ਤੇ, ਨਾ ਘਰ ਸੱਜੇ ਕਿਤੇ ਕਿਰਾਏ ਤੇ ਚੜ੍ਹ ਰਹੇ ਨੇ। ਇਹ ਬਹੁਤ ਸਾਰੇ ਕਾਰਨ ਬਣੇ ਨੇ ਜਿਨ੍ਹਾਂ ਦੇ ਕਾਰਨ ਲੋਕਾਂ ਦਾ ਰੀਅਲ ਸਟੇਟ ਮਾਰਕੀਟ ਦੇ ਵਿੱਚ ਹੁਣ ਉਨਾ ਵਿਸ਼ਵਾਸ ਨਹੀਂ ਰਿਹਾ।
ਜੀ
ਆਉਣ ਵਾਲੇ ਹਾਲਾਤਾਂ ਦੇ, ਆਉਣ ਵਾਲੇ ਸਾਲਾਂ ਦੇ ਵਿੱਚ ਹਾਲਾਤ ਅਗਰ ਬਦਲਦੇ ਨੇ ਤਾਂ ਰੀਅਲ ਸਟੇਟ ਮਾਰਕੀਟ ਦੁਬਾਰਾ ਜਿਹੜਾ ਆ ਇਹ ਬੂਮ ਵਾਲੇ ਪਾਸੇ ਨੂੰ ਜਾ ਸਕਦੀ ਹੈ।
ਜੀ ਜੀ
ਸੋ ਬਹੁਤ ਸਾਰੇ ਕਾਰਨ ਨੇ। ਇਹ ਹੁਣ ਇੱਥੇ Toronto Regional Real Estate Board ਵੀ ਇਹ ਇਹ ਗੱਲਾਂ ਜਾਂ ਇਸ ਤਰੀਕੇ ਦੀ ਸੰਭਾਵਨਾਵਾਂ ਤੋਂ ਦੱਸ ਰਿਹਾ ਕਿ ਕਹਿੰਦੇ ਪੋਸੀਬਿਲਿਟੀ ਹੈ, ਕਹਿੰਦੇ ਦੁਬਾਰਾ ਰਿਵਾਈਵ ਕਰ ਸਕਦੀ ਆ, ਪਰ ਇਹ ਰਿਵਾਈਵ ਕਦੋਂ ਕਰੇਗੀ, ਇਹ ਕਿੰਨਾ ਕੁ ਰਿਵਾਈਵ ਕਰੇਗੀ, ਇਹਦੇ ਬਾਰੇ ਹਾਲ ਦੀ ਘੜੀ ਕਹਿਣਾ ਮੁਸ਼ਕਲ ਹੈ। ਪਰ ਓਵਰਆਲ ਜਿਵੇਂ ਅਸੀਂ ਰਿਪੋਰਟ ਪੜ੍ਹੀ ਹੈ ਕਿ ਵੀਹ ਸੌ ਪੱਚੀ ਇਹ ਵੀਹ ਸੌ ਚੌਵੀ ਨਾਲ ਕੰਪੈਰੀਜ਼ਨ ਕੀਤਾ ਜਾਵੇ ਜਾਂ ਵੀਹ ਸੌ ਤੇਈ ਨਾਲ ਜਾਂ ਉਸ ਤੋਂ ਪਿਛਲੇ ਸਾਲਾਂ ਨਾਲ ਕੰਪੈਰੀਜ਼ਨ ਕੀਤਾ ਜਾਵੇ ਤੇ ਬਹੁਤੇ ਵਧੀਆ ਹਾਲਾਤ ਰੀਅਲ ਸਟੇਟ ਵਾਸਤੇ ਇਸ ਸਾਲ ਨਹੀਂ ਰਹੇ।
ਜੀ ਜੀ ਲਓ, ਟੈਰਿਫ ਉਹ ਇੱਕ ਤੀਰ ਆ ਨਾ, ਛੱਡ ਦਿੱਤਾ ਜਾਂਦਾ ਇਹ ਪਿੱਛੇ ਸੋਸ਼ਲ ਮੀਡੀਆ ਤੇ ਬੜਾ ਵੀ ਪਤਾ ਨਹੀਂ ਕਿੱਧਰ ਨੂੰ ਚਲੇ ਜਾਣਾ, ਕਿਹੜੇ ਨੇ ਫੜ ਲੈਣਾ। ਤੇ ਜਿਹੜਾ ਟਰੰਪ ਹੋਣੀ ਟੈਰਿਫ ਵਾਲਾ ਤੀਰ ਹੈ, ਪਤਾ ਨਹੀਂ ਇਹਨਾਂ ਦਾ ਵੀ ਸਵੇਰੇ ਕਿੱਧਰ ਨੂੰ, ਸ਼ਾਮ ਨੂੰ ਕਿੱਧਰ ਨੂੰ ਤੇ ਰਾਤ ਨੂੰ ਕਿੱਧਰ ਨੂੰ ਛੱਡਣ ਇਹ। ਤੇ ਹੁਣ ਕਹਿੰਦੇ ਭਾਰਤ ਤੇ ਵੱਡਾ ਟੈਰਿਫ ਲੱਗ ਰਿਹਾ, ਲੱਗ ਸਕਦਾ। ਸੋ ਸ਼ੇਅਰ ਬਾਜ਼ਾਰ ਕਹਿੰਦੇ ਨਾਲ ਦੀ ਨਾਲ ਡਿੱਗਿਆ ਜੀ ਕਹਿੰਦੇ।
ਦੇਖੋ, ਡੋਨਲਡ ਟਰੰਪ ਸਾਹਿਬ ਦੀ ਇੱਕ ਤਾਂ ਗੱਲ ਉੱਥੇ ਸੈਨੇਟ ਦੀ ਕਰਦੇ ਆ। ਸੋ ਸੈਨੇਟ ਦੇ ਵਿੱਚ ਇਸ ਗੱਲ ਦੇ ਉੱਪਰ VOTING ਹੋਈ ਹੈ ਵੀ ਜੋ ਇਹਨਾਂ ਨੇ ਵੈਨਜ਼ੂਏਲਾ ਦੇ ਉੱਪਰ ਇਹ ਕਾਰਵਾਈ ਕੀਤੀ ਹੈ, ਉੱਥੇ ਦੇ ਰਾਸ਼ਟਰਪਤੀ ਨੂੰ ਫੜ ਕੇ ਲਿਆਂਦਾ। ਸੋ ਇੱਥੇ ਇਹ ਕਹਿ ਰਹੇ ਵੀ ਕਹਿੰਦੇ ਪਾਰਲੀਮੈਂਟ ਤੋਂ ਜਾਂ ਚੁਣੇ ਹੋਏ ਨੁਮਾਇੰਦਿਆਂ ਤੋਂ ਕਹਿੰਦੇ ਇਹਨਾਂ ਨੇ ਮਨਜ਼ੂਰੀ ਲੈਣੀ ਜ਼ਰੂਰੀ ਨਹੀਂ ਸਭ ਜੀ। ਸੋ ਇਸ ਬਾਬਤ ਇਹ VOTING ਉੱਥੇ ਕਰਾਈ ਗਈ ਹੈ। ਸੋ ਉਹਦੇ ਵਿੱਚ ਕੀ ਹੋਇਆ ਕਿ ਬਵੰਜਾ ਜਾਣੇ ਟਰੰਪ ਸਾਹਿਬ ਦੇ ਖਿਲਾਫ ਭੁਗਤੇ ਨੇ, ਸੰਤਾਲੀ ਜਾਣੇ ਇਹਨਾਂ ਦੇ ਹੱਕ ਦੇ ਵਿੱਚ ਭੁਗਤੇ ਨੇ। ਇਹਨਾਂ ਦੇ ਆਪਣੇ ਹੀ ਪੰਜ ਜਿਹੜੇ ਰਿਪਬਲਿਕ ਪਾਰਟੀ ਨਾਲ ਸੰਬੰਧਿਤ ਸੈਨੇਟਰ ਨੇ, ਉਹਨਾਂ ਨੇ ਹੀ ਇਹਨਾਂ ਦੇ ਖਿਲਾਫ ਉੱਥੇ ਵੋਟ ਪਾ ਦਿੱਤੀ ਹੈ। ਹੁਣ ਟਰੰਪ ਸਾਹਿਬ ਉਹਨਾਂ ਤੋਂ ਵੀ ਖਿਜੇ ਹੋਏ ਨੇ, ਕਹਿੰਦੇ ਵੀ ਇਹੋ ਜਿਹੇ ਲੋਕਾਂ ਨੂੰ ਦੁਬਾਰਾ ਚੁਣਿਆ ਨਹੀਂ ਜਾਣਾ ਚਾਹੀਦਾ। ਸੋ ਆਪਣੇ ਪਾਰਟੀ ਦੇ ਸੈਨੇਟਰਾਂ ਦੇ ਖਿਲਾਫ ਵੀ ਉਹਨਾਂ ਨੇ ਭੜਾਸ ਕੱਢੀ ਹੈ ਤੇ ਇਸ ਗੱਲੋਂ ਵੀ ਔਖੇ ਨੇ ਕਿ ਫਿਰ ਕਹਿੰਦੇ ਵੀ ਭਵਿੱਖ ਦੇ ਵਿੱਚ ਅਗਰ ਕੋਈ ਕਾਰਵਾਈ ਕਰਨੀ ਹੋਈ ਤਾਂ ਉਹਨਾਂ ਦੇ ਹੱਥ ਇੱਕ ਤਰੀਕੇ ਨਾਲ ਬੰਨਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਪਾਰਲੀਮੈਂਟ ਤੋਂ ਜਾਂ ਚੁਣੇ ਹੋਏ ਨੁਮਾਇੰਦਿਆਂ ਤੋਂ ਮਨਜ਼ੂਰੀ ਲੈਣੀ ਫਿਰ ਲਾਜ਼ਮੀ ਹੋਊਗੀ। ਸੋ ਇਸ ਗੱਲ ਨੂੰ ਲੈ ਕੇ ਇੱਕ ਤਾਂ ਉਹ ਆਪਣੇ ਹੀ ਸੈਨੇਟਰਾਂ ਤੋਂ ਥੋੜ੍ਹਾ ਗੁੱਸਾ ਉਹਨਾਂ ਨੇ ਜ਼ਾਹਿਰ ਕੀਤਾ ਹੈ। ਤੇ ਦੂਜੀ ਗੱਲ ਇਹ ਆ ਕਿ ਜਿਵੇਂ ਟਰੰਪ ਸਾਹਿਬ ਦਾ ਸੁਭਾਅ ਬਣ ਗਿਆ ਵੀ ਉਹ ਸਵੇਰੇ ਉੱਠਦੇ ਨੇ, ਕਈ ਵਾਰ ਤਾਂ ਇਹ ਰਾਤ ਦੇ ਸਮੇਂ ਦੋ ਤਿੰਨ ਵਜੇ ਉੱਠ ਕੇ ਇਹੋ ਜਿਹੀ ਟਵੀਟ ਕਰ ਦਿੰਦੇ ਨੇ ਕਿ ਖਲਬਲੀ ਮੱਚ ਜਾਂਦੀ ਹੈ ਵੀ ਪਤਾ ਨਹੀਂ ਇਹਨਾਂ ਨੇ ਕੀ ਗੱਲ ਕਰ ਦਿੱਤੀ ਆ, ਉਹਦਾ ਕੀ ਪ੍ਰਭਾਵ ਪੈਣਾ। ਤੇ ਸੌਂਦੇ ਵੀ ਸਹੀ ਢੰਗ ਨਾਲ ਨਹੀਂ ਆ, ਸੁੱਤੇ ਪਏ ਵੀ ਟਵੀਟ ਇਸ ਤਰੀਕੇ ਦੇ ਕਰ ਦਿੰਦੇ ਨੇ।
ਤੇ ਕੁਛ ਨਾ ਕੁਛ ਇਹਨਾਂ ਵੱਲੋਂ ਇਸ ਤਰੀਕੇ ਦੇ ਫੈਸਲੇ ਲੈ ਲਏ ਜਾਂਦੇ ਨੇ, ਸੋ ਜਿਹਦਾ ਇਹ ਦੁਨੀਆ ਭਰ ਦੇ ਵਿੱਚ ਫਿਰ ਮਾੜਾ ਪ੍ਰਭਾਵ ਜਾਂ ਉਹਨਾਂ ਦੀਆਂ ਸ਼ੇਅਰ ਮਾਰਕੀਟਾਂ ਦੇ ਉੱਪਰ ਵੀ ਮਾੜਾ ਪ੍ਰਭਾਵ ਪੈ ਜਾਂਦਾ। ਸੋ ਹੁਣ ਇਹ ਕੀ ਆ ਕਿ ਇੱਕ ਇਹਨਾਂ ਵੱਲੋਂ ਇਹ ਇਸ ਤਰੀਕੇ ਦਾ ਬਿੱਲ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ। ਸੋ ਜਿਹਦੇ ਵਿੱਚ ਅਗਰ ਕਹਿੰਦੇ ਕਿ ਅਗਰ ਇਹ ਬਿੱਲ ਪਾਸ ਹੋ ਜਾਂਦਾ ਆ, ਸੋ ਬਿੱਲ ਪਾਸ ਹੋਣ ਨਾਲ ਕੀ ਹੋਊਗਾ ਕਿ ਜੋ ਵੀ ਮੁਲਕ ਰਸ਼ੀਆ ਤੋਂ ਇਹ ਰਸ਼ੀਆ ਦਾ ਤੇਲ ਖਰੀਦ ਰਹੇ ਨੇ ਤੇ ਉਹਨਾਂ ਦੇ ਉੱਪਰ ਪੰਜ ਸੌ ਪਰਸੈਂਟ ਤੱਕ ਦਾ ਟੈਰਿਫ ਜਿਹੜਾ ਲਗਾਇਆ ਜਾ ਸਕਦਾ। ਸੋ ਪੰਜ ਸੌ ਪਰਸੈਂਟ ਦਾ ਅਗਰ ਟੈਰਿਫ ਮੰਨ ਲਓ ਲੱਗ ਜਾਂਦਾ ਆ ਤੇ ਇਹਦੇ ਨਾਲ ਫਿਰ ਇਹ ਅਮਰੀਕਾ ਦੇ ਨਾਲ ਉਹਦਾ ਵਪਾਰ ਵੱਡੇ ਪੱਧਰ ਤੇ ਪ੍ਰਭਾਵਿਤ ਹੋਵੇਗਾ। ਤੇ ਇਹਦੇ ਵਿੱਚ ਇਹ ਜੋ ਇਹ ਬਿੱਲ ਅਗਰ ਮੰਨ ਲਓ ਇਹ ਪਾਰਲੀਮੈਂਟ 'ਚ ਆਉਣਾ ਆ, ਪਾਰਲੀਮੈਂਟ ਲਿਆ ਕੇ ਇਹਦੇ ਉੱਪਰ VOTING ਹੋਣੀ ਆ, ਤੇ ਜਿਹਦੇ ਬਾਰੇ ਪੋਸੀਬਿਲਿਟੀ ਬਣੀ ਹੋਈ ਆ ਕਿ ਇਹ ਅਗਲੇ ਹਫ਼ਤੇ ਇਸ ਇਹਦੇ ਉੱਪਰ VOTING ਜਿਹੜੀ ਆ ਹੋ ਸਕਦੀ ਆ। ਸੋ ਇਹਨੂੰ ਸੈਂਕਸ਼ਨਿੰਗ ਰਸ਼ੀਆ ਐਕਟ ਵੀਹ ਸੌ ਪੱਚੀ ਦਾ ਨਾਂ ਦਿੱਤਾ ਗਿਆ। ਹੁਣ ਇਹ ਆ ਕਿ ਤੇਲ ਲੈ ਕੌਣ ਰਹੇ ਨੇ? ਸੋ ਰਸ਼ੀਆ ਸਭ ਤੋਂ ਵੱਧ ਤੇਲ ਇਸ ਸਮੇਂ ਇਹ ਚੀਨ, ਭਾਰਤ ਤੇ ਬ੍ਰਾਜ਼ੀਲ ਵਰਗੇ ਮੁਲਕ ਲੈ ਰਹੇ ਨੇ। ਹੁਣ ਅਗਰ ਇਹ ਬਿੱਲ ਪਾਸ ਹੋ ਜਾਂਦਾ ਆ, ਕਾਨੂੰਨ ਬਣ ਜਾਂਦਾ ਆ ਤੇ ਪੰਜ ਸੌ ਪਰਸੈਂਟ ਤੱਕ ਦਾ ਟੈਰਿਫ ਮੰਨ ਲਓ ਕੱਲ੍ਹ ਨੂੰ ਭਾਰਤ ਦੇ ਉੱਪਰ ਲੱਗ ਜਾਂਦਾ, ਸੋ ਅਮਰੀਕਾ ਦੇ ਨਾਲ ਵੱਡੇ ਪੱਧਰ ਤੇ ਵਪਾਰ ਪ੍ਰਭਾਵਿਤ ਹੋਣਾ ਆ। ਸੋ ਇਹਦੇ ਨਾਲ ਇਨਵੈਸਟਰ ਦੇ ਵਿੱਚ ਵੀ ਵੱਡੀ ਬੇਚੈਨੀ ਦੀ ਜਿਹੜੀ ਫਿਰ ਇਹ ਸੰਭਾਵਨਾ ਵੱਧਦੀ ਹੈ। ਸੋ ਓਵਰਆਲ ਇਸ ਖਬਰਾਂ ਦੇ ਨਾਲ ਇਹ ਭਾਰਤੀ ਸ਼ੇਅਰ ਮਾਰਕੀਟ ਦੇ ਵਿੱਚ ਕਾਫੀ ਨੁਕਸਾਨ ਹੋਇਆ। ਸੋ ਸ਼ੇਅਰ ਮਾਰਕੀਟ ਵੀ ਥੱਲੇ ਨੂੰ ਗਈ ਹੈ। ਸੋ ਉੱਥੇ ਦੇ ਜਿਹੜੇ ਇਨਵੈਸਟਰਸ ਨੇ, ਸੋ ਉਹਨਾਂ ਦੇ ਵਿੱਚ ਵੀ ਕਾਫੀ ਇਹ ਬੇਚੈਨੀ ਦਾ ਮਾਹੌਲ ਬਣਿਆ ਜਦੋਂ ਇਸ ਤਰੀਕੇ ਦੀਆਂ ਪੰਜ ਸੌ ਪਰਸੈਂਟ ਤੱਕ ਟੈਰਿਫ ਲਾਉਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ।
ਜੀ
ਤੇ ਪਹਿਲਾਂ ਹੀ ਆਲਰੇਡੀ ਜਿਹੜੇ ਜੁਰਮਾਨੇ ਆ ਜਾਂ ਆਲਰੇਡੀ ਜਿਹੜੇ ਵੱਖ-ਵੱਖ ਜਿਹੜੇ ਸੈਂਕਸ਼ਨਸ ਨੇ ਉਹ ਰਸ਼ੀਆ ਤੋਂ ਤੇਲ ਖਰੀਦਣ ਵਾਲਿਆਂ ਦੇ ਖਿਲਾਫ ਅਮਰੀਕਾ ਲਗਾ ਰਿਹਾ।
ਜੀ ਜੀ
ਸੋ ਭਾਰਤ ਪਹਿਲਾਂ ਹੀ ਕਹਿ ਰਿਹਾ ਵੀ ਅਸੀਂ ਤੇਲ ਦੀ ਖਪਤ ਵੀ ਘਟਾਈ ਹੈ, ਸੋ ਘੱਟ ਤੇਲ ਲੈ ਰਹੇ ਆ। ਇਹ ਬਹੁਤ ਸਾਰੇ ਦਾਅਵੇ ਕੀਤੇ ਜਾ ਰਹੇ ਅੰਬਾਨੀਆਂ ਵੱਲੋਂ ਵੀ ਪਿਛਲੇ ਦਿਨੀ ਸਪਸ਼ਟੀਕਰਨ ਦਿੱਤੇ ਗਏ ਸੀਗੇ। ਸੋ ਓਵਰਆਲ ਹੁਣ ਇਸ ਬਿੱਲ ਨੂੰ ਲੈ ਕੇ ਵੀ ਭਾਰਤ ਦੇ ਜਿਹੜੇ ਵੱਡੇ ਵੱਡੇ ਨਿਊਜ਼ ਅਦਾਰੇ ਆ, ਸੋ ਉਹਨਾਂ ਤੇ ਖਬਰਾਂ ਚੱਲ ਰਹੀਆਂ ਨੇ। ਸੋ ਅਗਰ ਇਸ ਤਰੀਕੇ ਦਾ ਕੋਈ ਕਾਨੂੰਨ ਬਣ ਜਾਂਦਾ ਤਾਂ ਡੈਫੀਨੇਟਲੀ ਫਿਰ ਭਾਰਤ ਨੂੰ ਵੀ ਨੁਕਸਾਨ ਹੋਊਗਾ, ਨਾਲ ਚੀਨ ਤੇ ਬ੍ਰਾਜ਼ੀਲ ਵਰਗੇ ਮੁਲਕਾਂ ਨੂੰ ਵੀ ਨੁਕਸਾਨ ਹੋਣਾ। ਚੀਨ ਦਾ ਵੀ ਬਹੁਤ ਵੱਡਾ ਬਿਜ਼ਨਸ ਅਮਰੀਕਾ ਦੇ ਨਾਲ ਚੱਲ ਰਿਹਾ ਆ।
ਜੀ ਜੀ ਜੀ
ਸੋ ਓਵਰਆਲ ਫਿਰ ਇਹ ਕਾਫੀ ਜਿਹੜੀਆਂ ਇਸ ਤਰੀਕੇ ਦੀਆਂ ਜਿਹੜੀਆਂ ਫਿਰ ਖਬਰਾਂ ਨੇ ਜਾਂ ਇਸ ਤਰੀਕੇ ਦੀਆਂ ਇਹ ਜਿਹੜੇ ਕੰਸੋਆਂ ਦਾ ਜਿਹੜਾ ਬਾਜ਼ਾਰ ਹੈ ਉਹ ਵੀ ਨਾਲ ਫਿਰ ਗਰਮ ਹੋਵੇਗਾ ਆਉਣ ਵਾਲੇ ਦਿਨਾਂ 'ਚ।
ਜੀ ਬਦਨ ਸਾਹਿਬ, ਸੋ ਅਮਰੀਕਾ ਦੀ ਗੱਲਬਾਤ ਕਰਦੇ ਹਾਂ ਜੀ।
ਜੀ
ਦੋ ਹੋਰਾਂ ਤੇ ਅਮਰੀਕਾ ਵਿੱਚ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਗੋਲੀ ਚਲਾਤੀ ਜੀ।
ਬਿਲਕੁਲ, ਦੇਖੋ ਇਹਦੇ ਵਿੱਚ ਅਸੀਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀਗੇ ਕਿ ਅਮਰੀਕਾ ਦਾ ਸੂਬਾ ਆ ਮਿਨੀਸੋਟਾ, ਉੱਥੇ ਦਾ ਵੱਡਾ ਸ਼ਹਿਰ ਹੈ ਮਿਨੀਆਪੋਲਿਸ ਜਿਹੜਾ, ਸੋ ਉੱਥੇ ਇੱਕ ਔਰਤ ਨੂੰ ਜਿਹੜੀ ਕਿ ਯੂ ਐਸ ਸਿਟੀਜ਼ਨ ਸੀਗੀ, ਸੋ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਉਹਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਹੋਏ ਨੇ ਤੇ ਪ੍ਰੋਟੈਸਟ ਹੋਣ ਤੋਂ ਬਾਅਦ ਹੁਣ ਜਿਹੜੇ ਟਰੰਪ ਸਾਹਿਬ ਦੇ ਜਿਹੜੇ ਇਹ ਸਹਿਯੋਗੀ ਨੇ, ਜਿਹੜੇ ਉਹਨਾਂ ਦੇ ਇਹ ਖਾਸ ਜਿਹੜੇ ਇਹ ਸਪੋਰਟਰਸ ਨੇ, ਜਿਹੜੇ ਉਹਨਾਂ ਦੇ ਉਹਨਾਂ ਵੱਲੋਂ ਵੱਖ-ਵੱਖ ਜਿਹੜੇ ਮਿਨਿਸਟਰਸ ਬਣਾਏ ਗਏ ਨੇ, ਉਹਨਾਂ ਦੀ ਵੀ ਗੱਲ ਕਰ ਲਈਏ। ਸੋ ਲਗਾਤਾਰ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ ਕਿ ਫੈਡਰਲ ਸਰਕਾਰ ਇਹਨਾਂ ਆਈਸ ਦੇ ਅਧਿਕਾਰੀਆਂ ਦੇ ਹੱਕ ਦੇ ਵਿੱਚ ਹੈ, ਇਮੀਗ੍ਰੇਸ਼ਨ ਅਧਿਕਾਰੀਆਂ ਦੇ ਨਾਲ ਹੈ। ਸੋ ਇਸ ਕਰਕੇ ਫਿਰ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਹੌਸਲੇ ਵੀ ਬੁਲੰਦ ਨੇ। ਸੋ ਇੱਕ ਮੌਤ ਪਹਿਲਾਂ ਹੀ ਹੋਈ ਹੈ, ਉਹਦੇ ਖਿਲਾਫ ਐਡੇ ਵੱਡੇ ਪ੍ਰੋਟੈਸਟ ਹੋਏ ਨੇ ਤੇ ਹੁਣ ਪਤਾ ਲੱਗਾ ਵੀ ਪੋਰਟਲੈਂਡ ਓਰੇਗਨ ਦੇ ਵਿੱਚ ਦੋ ਹੋਰ ਜਣਿਆਂ ਨੂੰ ਜਿਹੜਾ ਇਹ ਫੈਡਰਲ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਗੋਲੀਆਂ ਜਿਹੜੀਆਂ ਮਾਰ ਦਿੱਤੀਆਂ ਗਈਆਂ ਨੇ। ਸੋ ਦੇਖੋ ਹਾਲਾਤ ਜਿਹੜੇ ਨੇ ਇਹ ਅਗਰ ਫਿਰ ਚਲੋ ਇੱਕਾ ਦੁੱਕਾ ਘਟਨਾਵਾਂ ਹੁੰਦੀਆਂ ਨੇ, ਪ੍ਰੋਟੈਸਟ ਹੁੰਦੇ ਨੇ, ਉਹ ਥੋੜ੍ਹੇ ਦਿਨਾਂ ਬਾਅਦ ਥੰਮ ਜਾਂਦੇ ਨੇ। ਪਰ ਅਗਰ ਇਹ ਰੋਜ਼ ਦਾ ਕੰਮ ਇਸ ਤਰੀਕੇ ਨਾਲ ਹੋਊਗਾ ਵੀ ਰੋਜ਼ ਹੀ ਕਿਸੇ ਦੋ ਤਿੰਨ ਜਣਿਆਂ ਨੂੰ ਗੋਲੀਆਂ ਮਾਰਤੀਆਂ, ਤੇ ਆਉਣ ਵਾਲੇ ਦਿਨਾਂ ਦੌਰਾਨ ਜਿਹੜੇ ਵੀ ਫੈਡਰਲ ਇਮੀਗ੍ਰੇਸ਼ਨ ਅਧਿਕਾਰੀ ਨੇ, ਸੋ ਇਹਨਾਂ ਦਾ ਵਿਰੋਧ ਵੀ ਕਾਫੀ ਵੱਧ ਜਾਏਗਾ। ਸੋ ਆਲਰੇਡੀ ਤੁਸੀਂ ਦੇਖੋ ਕਿ ਪਹਿਲਾਂ ਇੱਕ ਔਰਤ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਮਿਨੀਸੋਟਾ ਦੇ ਵਿੱਚ, ਤੇ ਹੁਣ ਤੁਸੀਂ ਦੇਖੋ ਵੀ ਉਹ ਹਜੇ ਗੱਲ ਠੰਡੀ ਪਈ ਨਹੀਂ ਸੀਗੀ ਤਾਂ ਉਸ ਤੋਂ ਬਾਅਦ ਹੁਣ ਇਹ ਨਵੀਂ ਖਬਰ ਆ ਗਈ ਹੈ ਇਹ ਜਿਹਦੇ ਵਿੱਚ ਦੱਸਿਆ ਗਿਆ ਵੀ ਇਹ ਪੋਰਟਲੈਂਡ ਓਰੇਗਨ ਦੇ ਵਿੱਚ ਦੋ ਹੋਰ ਜਣਿਆਂ ਨੂੰ ਜਿਹੜੇ ਫੈਡਰਲ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ ਤੇ ਉਹ ਜ਼ਖਮੀ ਹੋਏ ਨੇ। ਤੇ ਨਾਲ ਪਿੰਦਰ ਜੀ, ਕੈਨੇਡਾ ਦੀ ਇੱਕ ਹੋਰ ਖਬਰ ਇਹ ਹੈ ਕਿ ਫਰਾਂਸ ਤੇ ਇੰਗਲੈਂਡ ਦੇ ਨਾਲ ਸੰਬੰਧਿਤ ਜਿਹੜਾ ਨੈਟਵਰਕ ਹੈ ਇਹ ਉਹਦੀ ਹੁਣ ਕਹਿੰਦੇ ਵੀ ਕੈਨੇਡੀਅਨ ਸਰਕਾਰ ਵਰਤੋਂ ਕਰੇਗੀ। ਸੋ ਇਹ ਐਲਨ ਮਸਕ ਦੇ ਸਟਾਰ ਲਿੰਕ ਦੀ ਬਜਾਏ ਜਿਹੜਾ ਇਹਨਾਂ ਦੋਵਾਂ ਮੁਲਕਾਂ ਦਾ, ਫਰਾਂਸ ਤੇ ਇੰਗਲੈਂਡ ਦਾ ਜਿਹੜਾ ਨੈਟਵਰਕ ਹੈ ਏਅਰਟੈਲ ਸੈਟ ਜਿਹੜਾ ਆ, ਸੋ ਇਹਦੀ ਵਰਤੋਂ ਕਹਿੰਦੇ ਇਹ ਕੈਨੇਡਾ ਵੱਲੋਂ ਕੀਤੀ ਜਾਊਗੀ। ਨਾਰਥ ਪੋਲ ਦੇ ਵਿੱਚ ਜਿਹੜਾ ਆਪਣੀ ਜਿਹੜੀ ਉਹਨਾਂ ਨੇ ਉੱਥੇ ਇਹ ਸੁਰੱਖਿਆ ਕਰਨੀ ਹੁੰਦੀ ਹੈ ਜਾਂ ਉੱਥੇ ਨਜ਼ਰ ਰੱਖਣੀ ਹੁੰਦੀ ਹੈ, ਤਾਂ ਢਾਈ ਸੌ ਮਿਲੀਅਨ ਦੀ ਇਹ ਲਾਗਤ ਵਾਲੀ ਇਹ ਯੋਜਨਾ ਦੱਸੀ ਜਾ ਰਹੀ ਹੈ।
ਜੀ।
ਸੋ ਜੀ ਆਉਣ ਵਾਲੇ ਸਮੇਂ ਦੌਰਾਨ ਕੈਨੇਡਾ ਵਰਤੋਂ ਕਰੇਗਾ। ਸੋ ਫਿਰ ਦੇਖੋ ਇਹ ਅਗਰ ਫਿਰ ਇਹਨਾਂ ਦਾ ਨੁਕਸਾਨ ਹੋ ਰਿਹਾ ਤਾਂ ਡੈਫੀਨੇਟਲੀ ਫਿਰ ਇਹ ਵੀ ਥੋੜ੍ਹਾ ਇਹ ਪਰਹੇਜ਼ ਕਰਨਗੇ, ਅਸੀਂ ਅਮਰੀਕਾ ਦੇ ਜਿਹੜੇ ਫਿਰ ਬਿਜ਼ਨਸ ਹੈ ਉਹਨਾਂ ਨੂੰ ਕਦੇ ਕੈਨੇਡਾ ਦੇ ਵਿੱਚ ਲਿਆਉਣਾ ਇਹ ਸਾਨੂੰ ਚਾਹੀਦਾ। ਸੋ ਇਹਦੇ ਬਾਬਤ ਵੀ ਗੱਲਾਂ ਬਾਤਾਂ ਹੋਣਗੀਆਂ। ਸੋ ਓਵਰਆਲ ਵੈਸੇ ਜੋ ਇਹ ਅਮਰੀਕਾ ਆ ਉਹਨੂੰ ਥੋੜ੍ਹਾ ਜਿਹਾ ਧਿਆਨ ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਜ਼ਰੂਰ ਦੇਣਾ ਚਾਹੀਦਾ ਵੀ ਜਿਹੜੇ ਆਪਣੇ ਸਹਿਯੋਗੀ ਮੁਲਕ ਨੇ ਤੇ ਘੱਟੋ ਘੱਟ ਉਹਨਾਂ ਦੇ ਨਾਲ ਇਸ ਤਰੀਕੇ ਦਾ ਵਰਤਾਵ ਨਾ ਹੋਵੇ ਕਿ ਜਿਹਦੇ ਨਾਲ ਦੋਨਾਂ ਪਾਸੇ ਦੇ ਜਿਹੜੇ ਬਿਜ਼ਨਸ ਨੇ ਸੋ ਉਹ ਪ੍ਰਭਾਵਿਤ ਹੋਣ। ਸੋ ਡੇ ਬਾਈ ਡੇ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਫਿਰ ਹੁਣ ਆਉਣ ਵਾਲੇ ਦਿਨਾਂ ਦੌਰਾਨ ਜਿਹੜੀਆਂ ਵੱਧ ਵੀ ਸਕਦੀਆਂ।
ਜੀ, ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ, ਕੱਲੀ ਕੱਲੀ ਖਬਰ ਅਪਡੇਟ ਸਾਂਝੀ ਕੀਤੀ। ਪ੍ਰੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਚਾਰ ਸੌ ਸੋਲਾਂ ਅੱਠ ਸੌ ਅਠਤਾਲੀ ਛਿਆਨਵੇਂ ਅਠਾਨਵੇਂ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰੈਣ ਸਾਹਿਬ, ਫਿਰ ਹੁੰਦੀ ਹੈ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਗੱਲਬਾਤ। ਬਹੁਤ ਬਹੁਤ ਧੰਨਵਾਦ।